ਦਿਲ ਦਹਿਲਾਉਣ ਵਾਲੀ ਖਬਰ ਜ਼ਿਲ੍ਹਾ ਤਰਨ ਤਾਰਨ ਤੋਂ। ਪਿੰਡ ਚੀਮਾ ਖੁਰਦ ਵਿੱਚ ਸਾਬਕਾ ਫੌਜੀ ਗੁਰਭੇਜ ਸਿੰਘ ਦਾ ਬੇਰਹਿਮੀ ਨਾਲ ਕਤਲ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ। ਕੀ ਪੁਰਾਣੀ ਰੰਜਿਸ਼ ਬਣੀ ਮੌਤ ਦਾ ਕਾਰਨ? ਪੂਰੀ ਖਬਰ ਦੇਖਦੇ ਰਹੋ।
ਮਾੜੀ ਘਟਨਾ ਹੋਈ ਆ ਜੀ। ਜਿਹੜੇ ਆਪਣਾ ਮੇਨ ਹੈਗੇ ਸੀ ਗੁਰਭੇਜ ਸਿੰਘ, ਐਕਸ ਸਰਵਿਸਮੈਨ ਨੇ ਸਾਡੇ, ਇਹਨਾਂ ਦੇ ਪਿੰਡ ਦੇ ਵਿੱਚ ਜਿਹੜੀ ਲਾਗਤਬਾਜੀ ਆ, ਮੌਜੂਦਾ ਸਰਪੰਚ ਹੈਗੇ ਆ ਸ਼ਰਨਜੀਤ ਤੇ ਉਹਦੇ ਨਾਲ ਪ੍ਰਤਾਪ, ਬਾਕੀ ਮੈਂ ਨਾਮ ਨਹੀਂ ਦੱਸਣੇ ਅਜੇ, ਫਿਰ ਅਲਰਟ ਹੋ ਜਾਣਗੇ।
ਹੂੰ ਹੂੰ ਹੂੰ
ਇਹਨਾਂ ਨਾਲ ਕਿਸੇ ਗੱਲ ਤੋਂ ਪੁਰਾਣੀ ਵੀ ਇਹਨਾਂ ਦੇ ਪਰਿਵਾਰ ਮੁਤਾਬਕ ਕੋਈ ਲਾਗਤਬਾਜੀ ਚੱਲਦੀ ਆ। ਅੱਜ ਉੱਥੇ ਨਾਲੀ ਤੇ ਕੋਈ ਸਫਾਈ ਸਫੂਈ ਤੋਂ ਇਹ ਗੁਰਭੇਜ ਸਿੰਘ ਲਾ ਜਿਹੜੇ ਇਹ ਲਾਗੋਂ ਲੰਘਣ ਡਏ, ਇਹਨਾਂ ਦੇ ਤਿੰਨਾਂ ਚੌਹਾਂ ਜਾਣਿਆਂ ਨੇ ਇਹਨੂੰ ਘੇਰ ਕੇ ਅਟੈਕ ਕੀਤਾ। ਬਾਕੀ ਅਜੇ ਮੈਂ ਮੌਕੇ ਤੇ ਪਹੁੰਚਿਆ ਹੀ ਆ ਜੀ।
ਹੂੰ
ਪੁਲਿਸ ਆਪਣੀ ਕਾਰਵਾਈ ਕਰ ਰਹੀ ਆ, ਐਫ ਆਈ ਆਰ ਦਰਜ ਕਰ ਰਹੇ ਆ, ਜੋ ਇਹਨਾਂ ਦੀ ਸਟੇਟਮੈਂਟ ਮੁਤਾਬਕ ਆ ਉਹ ਕਾਰਵਾਈ ਵੀ ਕਰਾਂਗੇ ਤੇ ਜਲਦ ਤੋਂ ਜਲਦ ਮੁਲਜ਼ਮ ਫੜ ਕੇ ਤੁਹਾਡੇ ਸਾਹਮਣੇ ਸਲਾਖਾਂ ਦੇ ਪਿੱਛੇ ਵੀ ਦਾਂਗੇ ਤੇ ਜਿਹੜੀ ਸਾਡਾ ਲਾਅ ਕਹਿੰਦਾ ਉਹਦੇ ਮੁਤਾਬਕ ਅਸੀਂ ਆਪਣੀ ਪੂਰੀ ਕਾਰਵਾਈ ਵੀ ਕਰਾਂਗੇ।
ਹੂੰ ਹੂੰ ਮਤਲਬ ਕਿ ਜਿਹੜੇ ਬ- ਨਾਮਜ਼ਦ ਦੋਸ਼ੀ ਕੀਤੇ ਜਾ ਰਹੇ, ਉਹ ਕਿੰਨੇ ਕੁ ਹੋਣਗੇ?
ਇਹ ਇਹਨਾਂ ਦੇ ਦੱਸਣ ਮੁਤਾਬਕ ਆ ਜੀ, ਮੈਂ ਡਿਸਕਲੋਜ਼ ਵੀ ਨਹੀਂ ਕਰਨਾ ਕਿਉਂਕਿ ਕਈ ਵਾਰੀ ਬੰਦਾ ਫਿਰ ਅੱਗੇ ਅਲਰਟ ਹੋ ਜਾਂਦਾ, ਕਿਉਂਕਿ ਹੁਣੇ ਚੈਨਲਾਂ ਤੇ ਚੱਲ ਜਾਣੀ ਹੈ, ਉਹਨਾਂ ਫਿਰ ਸਾਡਾ ਜ਼ੋਰ ਜ਼ਿਆਦਾ ਲੱਗਣਾ।
ਹੂੰ ਹੂੰ ਤੇ ਮੇਨ ਵਜ੍ਹਾ ਕੀ ਸਾਹਮਣੇ ਆਈ ਹੁਣ ਤੱਕ?
ਵਜ੍ਹਾ ਜੇ ਪਰਿਵਾਰ ਦਾ ਦੱਸਣ ਮੁਤਾਬਕ ਤੇ ਇਹਨਾਂ ਦੀ ਜੋ ਪਿੰਡਾਂ 'ਚ ਆਮ ਧੜਿਆਂ 'ਚ ਵੰਡੇ ਆ ਜਾਂ ਉਤਰਾਂ ਖੁੰਦਕਬਾਜ਼ੀਆਂ ਇਹਨਾਂ ਦੀ ਮਾੜੀ ਮੋਟੀਆਂ ਹੈਗੀਆਂ।
ਕੋਈ ਪਾਰਟੀ ਬਾਜੀ ਨੂੰ?
ਬਟ ਗੁਰਭੇਜ ਸਿੰਘ ਦਾ ਜਿਹੜਾ ਜਿਹੜਾ ਮੈਂ ਦੇਖਿਆ ਕਿ ਬੰਦਾ ਸਰੀਰੋਂ ਫਿੱਟ ਹੈ ਬਿਲਕੁਲ, ਆਰਮੀ 'ਚੋਂ ਜੌਬ ਕਰਕੇ ਆਏ ਆ, ਔਰ ਬਹੁਤ ਮਾੜਾ ਹੋਇਆ ਤੇ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਤੇ ਇਹਨਾਂ ਨੂੰ ਬਣਦੀ ਸਜ਼ਾ ਵੀ ਦਵਾਵਾਂਗੇ ਜੀ।
ਹੂੰ।